ਰਾਮ ਨਾਮ ਉਰ ਮੈਂ ਗਹਿਓ ਜਾ ਕੈ ਸਮ ਨਹੀਂ ਕੋਏ, ਜੈ ਸਿਮਰਤ ਸੰਕਟ ਮਿਟੈ ਦਰਸ਼ ਤੁਹਾਰੋ ਹੋਏ।
ਰਾਮ ਨਾਮ ਹੈ ਜਿਹੜਾ, ਹੁਕਮ ਹੈ ਜਿਹੜਾ, ਉਹ ਹਿਰਦੇ ਵਿੱਚ ਹੈਗਾ, ਉਹਨੂੰ ਫੜ ਲਓ, ਸੁਰਤ ਉਹਦੇ ਨਾਲ ਜੋੜ ਲਓ।
ਹਾਂਜੀ। ਹੂੰ ਹੂੰ। ਠੀਕ ਹੈ ਜੀ।
ਰਾਮ ਨਾਮ ਹੋਰ ਮੈਂ ਹੈ ਰਾਮ ਨਾਮ,
ਅੱਛਾ ਜੀ।
ਉਹਦੇ ਨਾਲ ਸੁਰਤ ਨੂੰ ਜੋੜ ਲਓ।
ਹੂੰ ਹੂੰ।
ਚਾਹੇ ਉਹਦੇ ਬਰਾਬਰ ਹੋਰ ਕੋਈ ਅਵਸਥਾ ਹੋਰ ਹੈ ਉਹਦੀ, ਤੋਂ ਉੱਚੀ ਅਵਸਥਾ ਹੀ ਨਹੀਂ ਕੋਈ, ਜਾ ਕੇ ਸਭ ਨਹੀਂ ਕੋਈ।
ਹਾਂ ਹਾਂ। ਹਾਂ
ਐਦੋਂ ਵੱਧ ਕੋਈ ਚੀਜ਼ ਪ੍ਰਾਪਤੀ ਸੰਸਾਰ 'ਚ ਹੈ ਹੋਈ ਨਹੀਂ, ਕੁਝ ਚੀਜ਼ ਨਹੀਂ ਤੋਂ ਉੱਪਰ।
ਹਾਂ ਹਾਂ। ਅੱਛਾ ਜੀ।
ਨਾਮ ਰਹੇ ਸਾਧੂ ਰਹੇ ਆ ਗਿਆ ਨਾ,
ਹਾਂ ਹਾਂ।
ਉਹਨੇ ਹੀ ਰਹਿਣਾ। ਪਹਿਲਾਂ ਆ ਗਿਆ ਨਾ ਨਾਮ ਰਹੇ ਸਾਧੂ ਰਹੇ,
ਹਾਂਜੀ।
ਉਹਨੇ ਵੀ ਨਾਮ ਉਹ ਕਿਹੜਾ ਹੈ, ਨਾਮ ਜੇ ਰਿਹਾ ਕਿੱਥੋਂ ਮਿਲੂਗਾ, ਕਿਵੇਂ ਹੋਊਗਾ ਉਹ?
ਹੂੰ ਹੂੰ।
ਉਹ ਕਹਿੰਦੇ ਹਿਰਦੇ ਚ ਤੇਰੇ ਹੋਰ ਚ ਹੈ, ਪਰ ਮੈਂ ਰਾਮ ਨਾਮ ਹੋਰ ਮੈਂ ਇੱਥੇ ਕੋਮਲ ਲਾ ਦੇਣਾ।
ਹੂੰ ਹੂੰ। ਹਾਂ ਹਾਂ। ਹਾਂਜੀ।
ਕਹੋ ਉਹਨੂੰ ਫੜ ਲਓ,
ਹੂੰ ਹੂੰ।
ਉਹਦਾ ਲੜ ਫੜ ਲਓ, ਛੱਡਿਓ ਨਾ।
ਹਾਂ ਹਾਂ।
ਜਾ ਕੇ ਸਾਹਮਣੇ ਹੋਏ ਬਰਾਬਰ ਕੁਛ ਵੀ ਨਹੀਂ ਹੈ,
ਹੂੰ ਹੂੰ।
ਹੋਰ ਕੁਛ ਵੀ ਨਹੀਂ ਉਹਦੇ ਬਰਾਬਰ, ਉਹਦਾ ਮੁਕਾਬਲਾ ਹੀ ਨਹੀਂ ਕਿਸੇ ਨਾਲ ਹੈ।
ਹੂੰ ਹੂੰ। ਹਾਂ ਹਾਂ।
ਜੇ ਸਿਮਰਨ ਸੰਕਟ ਮਿਲੇ,
ਹੂੰ।
ਸਾਰਾ ਸੰਕਟ ਹੈ ਉਹਦੇ ਸਿਮਰਨ ਨਾਲ ਖਤਮ ਹੋ ਜਾਂਦਾ।
ਹਾਂ ਹਾਂ।
ਸੰਕਟ ਹੈ ਨਾ ਗਰਭ ਚ
ਹੂੰ ਹੂੰ।
ਸੰਕਟ ਹੀ ਫਸਿਆ ਹੋਇਆ
ਹੂੰ ਹੂੰ।
ਤੇ ਸਾਰਾ ਗਰਭ ਜੂਨ ਦਾ ਸੰਕਟ ਜੰਮਣਾ ਮਰਨਾ ਸੰਕਟ ਮੁੱਕ ਜੂਗਾ ਜਾਂ ਫੜਿਆ ਗਿਆ।
ਹਾਂ ਹਾਂ।
ਦਰਸ ਤਿਆਰ ਹੋਏ। ਤੇਰਾ ਜਿਹੜਾ ਦਰਸ ਹੈ, ਤੈਨੂੰ ਇਹਦਾ ਦਰਸ਼ਨ ਦੀ ਲੋੜ ਹੈ, ਹੋ ਜਾਣਾ।
ਹਾਂ
ਤਿਆਰਾ ਜਿਹੜਾ ਦਰਸ ਹੈ, ਜਿਹੜੇ ਦਰਸ ਦੀ ਤੈਨੂੰ ਲੋੜ ਹੈ, ਹੋ ਜਾਣਾ।
ਹਾਂ ਹਾਂ।
ਬਸ ਇਹੀ ਤੇਰਾ ਦਰਸ ਹੈ। ਰਾਮ ਨਾਮ ਨਾਲ ਜੁੜਨਾ ਹੀ ਦਰਸ ਹੈ ਤੇਰਾ, ਹੋ ਜਾਣਾ ਬਸ।
ਅੱਛਾ ਜੀ, ਇਹ ਤਾਂ ਭਾਵ ਬਣਦਾ ਜੀ।
ਇਹ ਤੇਰਾ ਟਾਰਗੇਟ ਸੀ ਪੂਰਾ ਹੋ ਗਿਆ ਟਾਰਗੇਟ।
ਹੂੰ। ਜੈ ਸਿਮਰਤ ਸੰਕਟ ਮਿਟੈ ਦਰਸ ਤੁਹਾਰੋ ਹੋਏ।
ਸੰਕਟ ਮਿਟ ਜਾਣਾ, ਸੰਕਟ ਹੀ ਖਤਮ ਹੋ ਗਿਆ।
ਹੂੰ ਹੂੰ।
ਜੰਮਣ ਮਰਨ ਸੰਕਟ ਹੈ, ਗਰਭ ਜੋ ਸੀ ਸੰਕਟ ਸੀ, ਇਹ ਸੰਕਟ ਚੋਂ ਬਾਹਰ ਕੱਢਿਆ, ਕੱਢ ਲੈਣਾ ਉਹਨੇ।
ਹੂੰ। ਹਾਂਜੀ।
ਤੇਰਾ ਦਰਸ਼ ਪੂਰਾ ਹੋ ਜਾਣਾ, ਇਹੀ ਦਰਸ ਹੈ ਤੇਰਾ।
ਹੂੰ ਹੂੰ। ਠੀਕ ਹੈ ਜੀ।
ਹਾਂਜੀ।